ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਖੜੇ ਸੀਗੇ ਹਰੀਕੇ ਪੱਤਣ। ਹਰੀਕੇ ਪੱਤਣ ਨਾ ਆਪਾਂ ਅੱਜ ਪਾਣੀ ਦੇਖਣ ਆਏ ਆ। ਇੱਥੇ ਪਾਣੀ ਬਹੁਤ ਆਇਆ ਹੋਇਆ। ਤੁਹਾਨੂੰ ਪਤਾ ਹੀ ਆ, ਬਾਰਿਸ਼ਾਂ ਹੁੰਦੀਆਂ ਪਿੱਛੇ ਹਿਮਾਚਲ ਤੋਂ ਤੇ ਇੱਧਰ ਉੱਤਰਾਖੰਡ ਤੋਂ ਜਿੰਨੀਆਂ ਵੀ ਨਦੀਆਂ ਉਹ ਸਾਰੀਆਂ ਭਰੀਆਂ ਆਉਂਦੀਆਂ ਤੇ ਆਪਾਂ ਦੇਖਣ ਆਏ ਸੀਗੇ। ਮੇਰੇ ਪਿੱਛੇ ਗੁਰਦੁਆਰਾ ਸਾਹਿਬ ਆ, ਇਹ ਪਾਰਕਿੰਗ ਆ ਗੁਰਦੁਆਰਾ ਨਾਨਕਸਰ। ਤੇ ਇੱਧਰ ਸਾਹਮਣੇ ਤੁਹਾਨੂੰ ਦਿਖਾਉਂਦਾ, ਸਾਹਮਣੇ ਦੇਖੋ ਹਜ਼ਾਰਾਂ ਲੀਟਰ, ਹਜ਼ਾਰਾਂ ਸੌਰੀ ਕਿਊਸਕ ਪਾਣੀ। ਮਛੇਰੇ ਵੀ ਬੈਠੇ ਆ ਮੱਛੀ ਮੁੱਛੀਆਂ ਫੜਨ। ਆ ਦੇਖੋ ਪਾਣੀ ਦੇਖੋ ਤੁਸੀਂ, ਜਿੱਥੇ ਆਪਾਂ ਖੜੇ ਆ ਕੱਚਾ ਹੀ ਆ ਕੰਢਾ। ਦੇਖੋ ਇਹ ਦੋਨੇ ਨਹਿਰਾਂ ਤੇ ਅੱਗੇ ਆਪਾਂ ਦਰਿਆ ਵੀ ਦਿਖਾਉਂਦੇ ਤੁਹਾਨੂੰ, ਮਤਲਬ ਪੂਰਾ ਹੜ੍ਹ ਆਇਆ ਪਿਆ। ਇੱਧਰ ਗੁਰਦੁਆਰਾ ਸਾਹਿਬ ਦੀ ਹੈਗੀ ਆ, ਇੱਧਰ ਪਾਰਕਿੰਗ ਆ ਸਾਰੀ। ਉਹ ਅੱਜ ਬੱਚੇ ਵੀ ਆਏ ਆ ਸਕੂਲਾਂ ਦੇ ਪਿਕਨਿਕ ਮਨਾਉਣ। ਇੱਧਰ ਗੁਰਦੁਆਰਾ ਸਾਹਿਬ ਨਾਨਕਸਰ ਦਿਖਾਉਣਾ, ਦਰਸ਼ਨ ਕਰਾਉਂਦੇ ਆਪਾਂ ਤੁਹਾਨੂੰ। ਤੇ ਆ ਪਾਰਕਿੰਗ ਇੰਨਾ ਇੱਥੇ ਵੀ ਬੜੀ ਘੈਂਟ ਪਾਰਕਿੰਗ ਬਣਾਈ ਆ, ਫੁੱਲ ਫੁੱਲ ਲਾਏ ਆ। ਚਲੋ ਉੱਧਰ ਦੀ ਜਾ ਕੇ ਦੇਖਦੇ। ਇਹ ਬੱਸ ਬੱਚਿਆਂ ਦੀ ਭਰ ਕੇ ਆਈ ਅੱਜ। ਤੇ ਇੱਧਰ ਪਾਣੀ ਦਿਖਾਉਣਾ ਤੁਹਾਨੂੰ ਦੋਨਾਂ ਨਹਿਰਾਂ ਦਾ। ਦੇਖੋ ਇਹ ਜਿਹੜੀਆਂ ਨਹਿਰਾਂ ਜਾਂਦੀਆਂ ਰਾਜਸਥਾਨ ਫਿਰੋਜ਼ਪੁਰ ਫੀਡਰ, ਦੇਖੋ ਜਾਂਦਾ ਨਾ ਹਜ਼ਾਰਾਂ ਕਿਊਸਕ ਪਾਣੀ। ਦੇਖੋ ਸ਼ਾਇਦ ਮੇਰੇ ਮਾਈਕ ਲੱਗੇ ਕਰਕੇ ਤੁਹਾਨੂੰ ਆਵਾਜ਼ ਨਹੀਂ ਆਊਗੀ। ਇੱਥੇ ਮਤਲਬ ਆਪਾਂ ਦੋ ਦੋ ਜਾਣੇ ਗੱਲਾਂ ਵੀ ਨਹੀਂ ਕਰ ਸਕਦੇ, ਇੰਨੀ ਆਵਾਜ਼ ਆ ਰਹੀ ਆ। ਦੇਖੋ ਪੈਰ ਪੂਰ ਸਲਿੱਪ ਹੋ ਜੇ ਨਾ, ਬੰਦਾ ਜਾਊ ਵਿੱਚ ਹੀ। ਗੁਰਦੁਆਰਾ ਸਾਹਿਬ ਦੇ ਮੂਹਰੇ ਦੁਕਾਨਾਂ, ਬਰਤਨ ਦੀ ਦੁਕਾਨ ਹੈਗੀ ਆ। ਤੇ ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇਖੋ, ਪਾਰਕਿੰਗ, ਸੋਹਣੇ ਦਰਖਤ। ਤੇ ਇੱਧਰ ਮਤਲਬ ਜਦੋਂ ਮਾਰਚ ਦਾ ਮਹੀਨਾ ਹੁੰਦਾ ਜਾਂ ਅੱਗੇ ਅਗਸਤ ਸਤੰਬਰ ਚ ਆਹ ਫੁੱਲ ਸਾਰੇ ਖਿੜੇ ਹੋਣਗੇ, ਪੂਰੀ ਪਾਰਕ ਭਰੀ ਹੋਊਗੀ। ਤੇ ਇੱਧਰ ਵੀ ਦਰਿਆ, ਦੋਨੇ ਸਾਈਡ ਤੇ ਦਰਿਆ, ਇੱਧਰ ਨਹਿਰਾਂ ਤੇ ਵਿੱਚ ਗੁਰਦੁਆਰਾ ਸਾਹਿਬ ਆ। ਦੇਖੋ ਦਰਖਤ ਦੇਖੋ, ਮਤਲਬ ਇੱਥੇ ਸਕੂਨ ਆ, ਇੱਥੇ ਆਪਾਂ ਬੈਠ ਸਕਦੇ ਸਕੂਨ, ਦੋਨੇ ਸਾਈਡ ਤੇ ਦਰਿਆ। ਮੈਂ ਕਹਿੰਦਾ ਨਜ਼ਾਰਾ ਹੀ ਆ, ਬਸ ਪੰਛੀਆਂ ਦੀਆਂ ਆਵਾਜ਼ਾਂ ਹੀ ਆਉਂਦੀਆਂ ਜਾਂ ਹਵਾ ਦੀ ਆਵਾਜ਼ ਆ ਤੇ ਇੱਧਰ ਨਹਿਰਾਂ ਦੇ ਪਾਣੀ ਦੀ ਆਵਾਜ਼ ਆ। ਦੇਖੋ ਹਰੀਕੇ ਹੈਡ 'ਚ ਹੜ੍ਹ ਆਏ ਪਏ ਆ। ਦੇਖੋ ਪਾਣੀ ਦਾ ਵਹਾਅ ਦੇਖੋ, ਜੇ ਮੰਨ ਲਓ ਆਪਣੇ ਵਰਗਾ ਇਹਦੇ 'ਚ ਡਿੱਗ ਜੂ ਜਾਵੇ ਜਾਂ ਕੋਈ ਛਾਲ ਮਾਰਦੇ, ਬਚੂਗਾ? ਕਦੇ ਵੀ ਨਹੀਂ ਬਚ ਸਕਦਾ। ਪਿਛਲੇ ਮਹੀਨੇ ਨਾ ਆਪਾਂ ਲੰਘੇ ਸੀ ਇੱਥੇ, ਉਦੋਂ ਦੇਖਿਆ ਸੀ ਕੁਛ ਵੀ ਹੈ ਨਹੀਂ ਸੀ ਉਦੋਂ। ਹੁਣ ਦੇਖੋ ਪਾਣੀ।
ਦੇਖੋ, Satluj Beas ਇੱਧਰੋਂ ਆਉਂਦਾ, ਠਾਠਾਂ ਮਾਰਦਾ ਤੇ ਪਾਣੀ ਸਾਰਾ ਹੀ ਨਾ ਸਾਫ਼ ਨਹੀਂ ਹੈਗਾ, ਮਤਲਬ ਮਿੱਟੀ ਘੁਲ ਘੁਲ ਆਉਂਦੀ ਆ, ਬਾਰਿਸ਼ਾਂ ਹੁੰਦੀਆਂ। ਤੇ ਉਧਰ ਆਪਾਂ ਦੂਸਰੀ ਸਾਈਡ ਦੇਖਦੇ ਆਂ, ਪੱਛਮ ਵਾਲੀ ਸਾਈਡ, ਪਾਕਿਸਤਾਨ ਵਾਲੀ ਸਾਈਡ ਕਿੰਨਾ ਪਾਣੀ ਛੱਡਿਆ। ਹੁਣ ਤੁਹਾਨੂੰ ਨੀਚਿਓਂ ਦਿਖਾਉਣਾ, ਇੱਥੋਂ ਪਾਣੀ ਦਾ ਵਹਾਅ ਕਿਵੇਂ ਨਜ਼ਰ ਆਉਂਦਾ। ਇੱਥੋਂ ਦੇਖੋ, ਇੱਥੋਂ ਉੱਪਰੋਂ ਆਪਾਂ ਆਏ, ਇੱਥੋਂ ਕੰਢੇ ਤੇ, ਇੱਥੋਂ ਦੇਖੋ। ਪੱਛਮ ਵਾਲੀ ਸਾਈਡ ਨੂੰ ਨਾ, ਪਾਕਿਸਤਾਨ ਵਾਲੀ ਸਾਈਡ ਨੂੰ ਕਿੰਨਾ ਪਾਣੀ ਛੱਡਿਆ। ਹੜ੍ਹ ਆਏ ਪਏ ਆ। ਉਹ ਸਾਹਮਣੇ ਅੱਗੇ ਸਾਰਾ ਦਰਿਆ ਖਾਲੀ ਹੁੰਦਾ ਸੀਗਾ ਤੇ ਹੁਣ ਦੇਖੋ ਪੂਰਾ ਪਾਣੀ ਪਾਣੀ ਆ। ਇੱਧਰ ਵੀ ਮਗਰ ਵੀ ਇੱਕ ਦਰ, ਇੱਕ ਆਹ ਦਰ ਛੱਡਿਆ ਤੇ ਅੱਗੇ ਵੀ ਦੋ ਦਰ ਛੱਡੇ ਆ, ਉਹ ਸਾਹਮਣੇ ਵੀ ਇੱਧਰ। ਮਤਲਬ ਜਿਹੜੇ ਲੋਕਾਂ ਦੀਆਂ ਕਈ ਫਸਲਾਂ ਫੁਸਲਾਂ ਹੋਣਗੀਆਂ, ਝੋਨਾ ਝੋਨਾ ਲਾਇਆ ਹੋਊਗਾ ਜਾਂ ਮੱਕੀਆਂ, ਤੋਂ ਉਹ ਖਰਾਬ ਹੋ ਗਈਆਂ ਹੋਊਗੀਆਂ। ਦੇਖੋ, ਇਸ ਸਾਈਡ ਤੋਂ ਦੇਖੋ ਜਿੱਥੋਂ ਪਾਣੀ ਡਿੱਗਦਾ, ਪੂਰਾ ਸਾਹਮਣੇ ਦਰਿਆ ਸਾਰਾ ਇਹ Satluj ਤੇ Beas. ਹੁਣ ਆਪਾਂ ਇਹਦੀ ਦੂਸਰੀ ਸਾਈਡ ਚੱਲ ਕੇ ਦੇਖਦੇ ਹਾਂ, ਇੱਥੋਂ ਆਵਾਜ਼ ਹੀ ਬੜੀ ਆ ਰਹੀ ਆ। ਹਰੀਕਾ ਹੈਡ ਤੋਂ ਆਪਾਂ ਲੰਘ ਗਏ, ਆਹ ਦੋਨੇ ਸਾਈਡ ਤੇ ਜੰਗਲ ਆ, ਮਤਲਬ ਝੀਲ ਦੇ ਨਾਲ ਨਾਲ, ਜਿਹੜੀ ਝੀਲ ਆ ਹਰੀਕਾ, ਤੇ ਹਰੀਕੇ ਝੀਲ ਦੇ ਨਾਲ ਨਾਲ ਆ ਦੋਨੇ ਸਾਈਡ ਤੇ ਜੰਗਲ ਆ। ਇੱਥੇ ਬਹੁਤ ਸਾਰੇ ਪੰਛੀ ਪਸ਼ੂ ਰਹਿੰਦੇ ਆ, ਜਾਨਵਰ ਤਾਂ ਜਿਹੜੇ ਮਤਲਬ ਬਾਹਰਲੇ ਦੇਸ਼ਾਂ 'ਚੋਂ, ਆਸਟ੍ਰੇਲੀਆ ਤੋਂ ਆਉਂਦੇ ਆ ਪ੍ਰਵਾਸੀ ਪੰਛੀ, ਉਹ ਮਾਰਚ ਦੇ ਮਹੀਨੇ ਆਉਂਦੇ ਆ ਜਾਂ ਅੱਗੇ ਅਕਤੂਬਰ ਨਵੰਬਰ 'ਚ ਆਉਂਦੇ ਆ। ਹੁਣ ਤਾਂ ਨਹੀਂ, ਹੁਣ ਚਲੇ ਗਏ ਵਾਪਸ ਆਪਣੇ ਪਿੰਡ 'ਚ, ਆਪਣੇ ਦੇਸ਼ ਨੂੰ ਵਾਪਸ ਮੁੜ ਜਾਂਦੇ ਆ। ਬੰਦਿਆਂ ਵਾਂਗੂ ਉਹ ਨਾ ਛੁੱਟੀਆਂ ਕੱਟਣ ਆਉਂਦੇ ਆ। ਇੱਧਰ ਦੇਖੋ, ਕਿੱਡੇ ਕਿੱਡੇ ਵੱਡੇ ਅੰਬਾਂ ਦੇ ਦਰਖਤ ਆ ਇੱਥੇ। ਤੇ ਆਹ ਦੋਨੇ ਸਾਈਡ ਤੇ ਝੀਲ ਆ, ਇੱਧਰ ਵੱਡੀ ਝੀਲ ਆ ਰਾਈਟ ਸਾਈਡ ਤੇ ਦੇਖੋ। ਸੁਖਬੀਰ ਬਾਦਲ ਨੇ ਬੱਸ ਚਲਾਈ ਸੀ ਇੱਥੇ, ਉਹ ਇਸੇ ਝੀਲ ਦੇ ਵਿੱਚ ਇੱਥੇ ਹੀ ਚਲਾਈ ਸੀਗੀ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੱਗੇ, ਮੇਰੇ ਨਾਲ ਬਣੇ ਰਹੋ। ਤੇ ਇੱਕ ਨਾ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਸਾਰੇ ਹੀ ਕਰ ਦਿਓ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਪਸ਼ੂ ਕਿੰਨੇ ਆ ਹਨਾ ਗੁੱਜਰਾਂ ਨੇ। ਉਹ ਅੱਗੇ ਪਿੰਡ ਆ ਗਿਆ, ਮਤਲਬ ਹਾਂ, ਅੱਗੇ ਪਹਿਲਾਂ ਪਿੰਡ ਸੀਗਾ ਹਰੀਕਾ, ਹੁਣ ਵੀ ਪਿੰਡ ਆ, ਪਰ ਛੋਟਾ ਜਿਹਾ ਇੱਕ ਨਾ ਕਸਬਾ ਸ਼ਹਿਰ ਦੇ ਵਾਂਗੂ ਬਣ ਗਿਆ। ਉਹ ਦਿਖਾਉਣਾ ਤੁਹਾਨੂੰ।